Aam Aadmi Party ਦੇ ਲੀਡਰਾਂ ਦਾ ਵੀ ਇਹੀ ਕਹਿਣਾ ਹੈ ਕਿ ਇਹ ਸਿਆਸੀ ਡਰਾਮਾ ਨਹੀਂ ਹੈ, ਜਦਕਿ ਵਿਰੋਧੀ ਪਾਰਟੀਆਂ ਹਰ ਵਾਰ Aam Aadmi Party ਜਦੋਂ ਲੋਕਾਂ ਦੇ ਲਈ ਕੁਝ ਕਰਨ ਜਾਂਦੀ ਹੈ, ਹੱਕ ਦੀ ਗੱਲ ਕਰਦੀ ਹੈ, ਸਿਧਾਂਤਾਂ ਦੀ ਗੱਲ ਕਰਦੀ ਹੈ, ਤਾਂ ਵਿਰੋਧੀ ਪਾਰਟੀਆਂ ਵੱਲੋਂ ਉਸ ਨੂੰ ਸਿਆਸੀ ਡਰਾਮਾ ਕਰਾਰ ਦਿੱਤਾ ਜਾਂਦਾ ਹੈ। ਅਰਵਿੰਦ ਕੇਜਰੀਵਾਲ ਜਿਨ੍ਹਾਂ ਨੇ ਦਸ ਹਜ਼ਾਰ ਦਾ ਮੁਚਲਕਾ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਜੇਲ੍ਹ ਜਾਣਾ ਪਿਆ। ਤਿਹਾੜ ਜੇਲ੍ਹ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਭੇਜਿਆ ਗਿਆ। ਤਿਹਾੜ ਜੇਲ੍ਹ ਦੇ ਚਾਰ ਨੰਬਰ ਬੈਰਕ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਰੱਖਿਆ ਜਾਏਗਾ। ਅਰਵਿੰਦ ਕੇਜਰੀਵਾਲ ਨੇ ਦਸ ਹਜ਼ਾਰ ਰੁਪਏ ਦਾ ਮੁਚਲਕਾ ਭਰਨ ਤੋਂ ਇਨਕਾਰ ਕਰ ਦਿੱਤਾ ਤੇ ਮਾਨਹਾਨੀ ਦਾ ਮੁਕੱਦਮਾ ਦਰਜ ਕਰਵਾਇਆ ਸੀ ਨਿਤਿਨ ਗਡਕਰੀ ਨੇ। ਨਿਤਿਨ ਗਡਕਰੀ ਦਾ ਨਾਮ ਅਰਵਿੰਦ ਕੇਜਰੀਵਾਲ ਨੇ ਭ੍ਰਿਸ਼ਟ ਨੇਤਾਵਾਂ ਦੀ ਸੂਚੀ ਦੇ ਵਿੱਚ ਲਿਆ ਸੀ, ਜਿਸ ਤੋਂ ਬਾਅਦ ਨਿਤਿਨ ਗਡਕਰੀ ਨੇ ਸਵਾਲ ਚੁੱਕਿਆ ਕਿ ਆਖਿਰ ਕਿਸ ਆਧਾਰ ਤੇ ਉਹ ਉਹਨਾਂ ਦਾ ਨਾਮ ਭ੍ਰਿਸ਼ਟ ਨੇਤਾਵਾਂ ਦੀ ਸੂਚੀ ਦੇ ਵਿੱਚ ਪਾ ਰਹੇ ਨੇ। ਇਸ ਤੇ ਸਾਡੇ ਨਾਲ ਜੁੜੇ ਨੇ Aam Aadmi Party ਦੇ ਆਗੂ ਪ੍ਰੋਫੈਸਰ Manjeet. Manjeet ਜੀ, ਹੁਣੇ ਅਰਵਿੰਦ ਕੇਜਰੀਵਾਲ ਨੇ ਦਸ ਹਜ਼ਾਰ ਰੁਪਏ ਮੁਚਲਕਾ ਦੇਣ ਤੋਂ ਇਨਕਾਰ ਕਰ ਦਿੱਤਾ, ਉਹਨਾਂ ਨੂੰ ਜੇਲ੍ਹ ਜਾਣਾ ਪਿਆ। ਦੂਸਰੀਆਂ ਪਾਰਟੀਆਂ, ਵਿਰੋਧੀ ਪਾਰਟੀਆਂ ਇਸ ਨੂੰ Aam Aadmi Party ਦਾ ਸਿਆਸੀ ਡਰਾਮਾ ਕਰਾਰ ਦੇ ਰਹੀਆਂ ਨੇ।
ਨਹੀਂ ਨਹੀਂ, ਇਹ ਤੇ ਉਹਨਾਂ ਦੀ ਹੁਣ ਸੋਚਣ ਦੀ ਗੱਲ ਹੈ। ਮੇਰਾ ਖਿਆਲ ਹੈ ਕਿ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ। ਉਹਨਾਂ ਨੇ ਇਹ ਕਿਹਾ, ਉਹਨਾਂ ਤੇ ਦੇਸ਼ ਸੇਵਾ, ਦੇਸ਼ ਭਗਤੀ ਜਤਾਈ ਹੈ। ਇਹ ਕਿਹਾ ਕਿ ਦੇਖੋ ਜੀ, ਇਹ ਬੰਦੇ ਜਿਹੜੇ ਆ, ਇਹਨਾਂ ਨੇ ਇਹ ਇਹ ਪੈਸਾ ਜਿਹੜਾ ਕੌਮ ਦੀ ਖਾਤਰ ਨਹੀਂ, ਆਪਣੇ ਨਿੱਜੀ ਮਫਾਦਾਂ ਲਈ ਪੈਸੇ ਬਣਾਏ ਆ, ਤੇ ਉਹਨਾਂ ਦੀ ਲਿਸਟ ਜਾਰੀ ਕੀਤੀ ਆ। ਹੁਣ ਉਹਦੇ ਲਈ ਉਹਨੂੰ ਸਿਕਿਉਰਿਟੀ ਦੇਣੀ ਪਈ। ਉਹ ਕਿਤੇ ਕ੍ਰਿਮੀਨਲ ਥੋੜੀ ਅੱਗੇ ਭੱਜਾ ਫਿਰਦਾ, ਕਿਤੇ ਭੱਜਾ ਜਾਂਦਾ ਆ। ਮੇਰਾ ਖਿਆਲ ਹੈ ਕਿ ਜੋ ਵੀ ਉਹਨੇ ਕੀਤਾ, ਉਹਨੇ ਜਿਹੜੀ ਬੇਲ ਦਾ ਜਿਹੜੀ ਦੇਣ ਦੀ ਦਸ ਹਜ਼ਾਰ ਤੋਂ ਨਾ ਕੀਤੀ, ਉਹ ਬਿਲਕੁਲ ਸਹੀ ਕੀਤਾ ਹੈ। ਤੇ ਐਵਰੀਵਨ ਐਵਰੀਵਨ ਜਿਹੜੇ ਸਾਰੇ ਲੋਕ ਹੈ ਜਿਹੜੇ Aam Aadmi Party ਦੇ, ਜਗ੍ਹਾ ਜਗ੍ਹਾ ਤੇ ਮੈਂ ਦੇਖ ਰਿਹਾ, ਮੈਂ ਹੁਣ ਇਸ ਵੇਲੇ ਅੰਮ੍ਰਿਤਸਰ ਵਿੱਚ ਆ, ਇੱਥੇ ਕੈਂਡਲ ਮਾਰਚ ਹੋ ਰਿਹਾ, ਜਗ੍ਹਾ ਜਗ੍ਹਾ ਕੈਂਡਲ ਮਾਰਚ ਹੋਣਗੇ ਔਰ ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਪਰ ਨਿਤਿਨ ਗਡਕਰੀ ਵੱਲੋਂ ਕਿਹਾ ਜਾ ਰਿਹਾ ਕਿ ਕਿਸ ਆਧਾਰ ਤੇ ਉਹਨਾਂ ਨੇ ਉਹਨਾਂ ਨੂੰ ਭ੍ਰਿਸ਼ਟ ਕਿਹਾ, ਸਬੂਤ ਪੇਸ਼ ਕਰਨ।
ਨਹੀਂ ਨਹੀਂ, ਸਬੂਤ ਦੇਖੋ, ਹਰ ਚੀਜ਼ ਦਾ ਸਬੂਤ ਨਹੀਂ ਹੁੰਦਾ ਹੈ। ਕਈ ਵਾਰੀ ਤੁਸੀਂ ਜਿਹੜੇ ਕ੍ਰਿਮੀਨਲਸ ਆ, ਉਹ ਇਸੇ ਕਰਕੇ ਹੀ ਜਿਹੜੇ ਕ੍ਰਾਈਮ ਤੋਂ ਬਚ ਕੇ ਨਿਕਲ ਜਾਂਦੇ ਆ ਕਿ ਤੁਸੀਂ ਉਸ ਦਾ ਕਈ ਵਾਰੀ ਸਬੂਤ ਨਹੀਂ ਦੇ ਪਾਉਂਦੇ। ਪਰ ਜਿਹੜਾ ਲੋਕਾਂ ਦੀ ਆਬਵੀਅਸ ਆਬਵੀਅਸ ਹੁੰਦਾ ਹੈ ਕਿ ਤੁਹਾਡੇ ਸਾਹਮਣੇ ਆ ਬੰਦੇ ਜਿਨ੍ਹਾਂ ਨੇ ਇੰਨੀ ਤੇਜ਼ੀ ਨਾਲ ਇੰਨਾ ਪੈਸਾ ਬਣਾਇਆ, ਭਾਵੇਂ ਤੁਸੀਂ ਸਬੂਤ ਨਹੀਂ ਜੁਟਾ ਪਾਉਂਦੇ, ਪਰ ਫਿਰ ਵੀ ਦਿਖ ਰਿਹਾ ਹੁੰਦਾ, ਸਾਫ਼ ਦਿਖ ਰਿਹਾ ਹੁੰਦਾ ਕਿ ਇਹ ਪੈਸਾ ਕਿੱਥੋਂ ਆਇਆ, ਕਮਾਈ ਨਾਲ ਤੇ ਆਇਆ ਨਹੀਂ, ਕੋਈ ਸੋਰਸ ਦਾ ਤੇ ਪਤਾ। ਤੇ ਇਸ ਕਰਕੇ ਉਹਨਾਂ ਨੇ ਉਸ ਕਰਕੇ ਉਸ ਵਜ੍ਹਾ ਨਾਲ ਉਹਨਾਂ ਨੇ ਇਹ ਸਾਰੀ ਲਿਸਟ ਜਾਰੀ ਕੀਤੀ।